ਫਗਵਾੜਾ ਬੱਸ ਸਟੈਂਡ ਵਿਖੇ ਹੋਏ ਮਾਮੂਲੀ ਵਿਵਾਦ ਦੇ ਚੱਲਦਿਆਂ ਇਨੋਵਾ ਸਵਾਰ ਚਾਰ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਨੂੰ ਗੱਡੀ ਨਾਲ ਕੁਚਲ ਕੇ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਦਕਿ ਮ੍ਰਿਤਕ ਨੌਜਵਾਨ ਦਾ ਸਾਥੀ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਰੋਹਿਤ ਉਰਫ ਲੱਕੀ ਵਾਸੀ ਨਵੀਂ ਆਬਾਦੀ ਨਰੰਗਸ਼ਾਹਪੁਰ ਫਗਵਾੜਾ ਵਜੋਂ ਹੋਈ ਹੈ, ਜਦਕਿ ਜ਼ਖਮੀ ਨੌਜਵਾਨ ਦੀ ਪਹਿਚਾਣ ਵਿਪਨ ਕੁਮਾਰ ਪੁੱਤਰ ਹਰਵੰਸ ਲਾਲ ਦੇ ਰੂਪ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਦੋਸਤ ਰਕੇਸ਼ ਨੇ ਦੱਸਿਆ ਕਿ ਉਹ ਫਗਵਾੜਾ ਬੱਸ ਸਟੈਂਡ ਨਜ਼ਦੀਕ ਆਏ ਸਨ ਤੇ ਜਦੋਂ ਉਹ ਪੈਟਰੋਲ ਪੰਪ ਤੇ ਤੇਲ ਲੈ ਕੇ ਵਾਪਸ ਗਏ ਤਾਂ ਕੁਝ ਇਨੋਵਾ ਸਵਾਰ ਨੌਜਵਾਨਾਂ ਨਾਲ ਉਹਨਾਂ ਦਾ ਮਾਮੂਲੀ ਜਿਹਾ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਜਦੋਂ ਉਹ ਆਪਣੇ ਘਰ ਜਾਣ ਲੱਗੇ ਤਾਂ ਇਨੋਵਾ ਸਵਾਰ ਨੌਜਵਾਨਾਂ ਨੇ ਉਹਨਾਂ ਦਾ ਪਿੱਛਾ ਕਰਦਿਆਂ ਉਹਨਾਂ ਦੇ ਸਾਥੀ ਨੂੰ ਇਨੋਵਾ ਨਾਲ ਕੁਚਲ ਦਿੱਤਾ ਤੇ ਜਦੋਂ ਉਹ ਆਪਣੇ ਦੋਸਤ ਨੂੰ ਚੁੱਕਣ ਲੱਗੇ ਤਾਂ ਕਾਰ ਚਾਲਕਾਂ ਨੇ ਮੁੜ ਤੋਂ ਤਿੰਨ ਵਾਰ ਉਸ ਦੇ ਦੋਸਤ ਤੇ ਕਾਰ ਚੜ੍ਹਾ ਦਿੱਤੀ, ਜਿਸ ਨਾਲ ਉਸ ਦੇ ਦੋਸਤ ਦੀ ਮੌਕੇ ਤੇ ਹੀ ਮੌਤ ਹੋ ਗਈ।
ਇਹ ਜੀ ਅਸੀਂ ਬੱਸ ਸਟੈਂਡ 'ਤੇ ਆਏ ਸੀਗੇ, ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀਗਾ। ਹਦੀਆਬਾਦ ਸਾਡੇ ਆਬਾਦੀ ਪਿੰਡ ਰੰਗ ਸ਼ਾਹਪੁਰ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ। ਅਸੀਂ ਫਗਵਾੜੇ ਸਕੂਟਰੀ ਦਾ ਤੇਲ ਲੈਣ ਆਏ। ਸਕੂਟਰੀ ਦਾ ਤੇਲ ਲੈਣ ਆਏ ਤਾਂ ਨਾਲ ਦੇ ਮੁੰਡਾ ਕਹਿੰਦਾ ਸਿਗਰਟ ਲੈਣੀ ਆ। ਅਸੀਂ ਬੱਸ ਸਟੈਂਡ ਚਲੇ ਗਏ ਸਿਗਰਟਾਂ ਲੈਣ। ਸਿਗਰਟਾਂ ਲੈਣ ਗਏ ਜੀ, ਉੱਥੇ ਤਿੰਨ ਕੁ ਮੁੰਡੇ, ਚਾਰ ਮੁੰਡੇ ਆਏ ਇਨੋਵਾ ਗੱਡੀ ਦੇ ਵਿੱਚ, ਸ਼ਰਾਬ ਪੀਤੀ ਹੋਈ ਸ਼ਰਾਬ ਪੀਤੀ ਹੋਈ ਸੀਗੀ ਜੀ ਉਹਨਾਂ ਦੀ। ਅਸੀਂ ਉਹਨਾਂ ਦਾ ਖੋਖੇ ਵਾਲਿਆਂ ਨਾਲ ਉਹਨਾਂ ਦਾ ਬਹਿਸ ਬਸਾਈਆ ਹੁੰਦਾ ਪਿਆ ਸੀਗਾ। ਮੇਰੇ ਨਾਲ ਦੇ ਮੁੰਡੇ ਨੇ ਕਹਿ ਦਿੱਤਾ ਜੀ, ਕਹਿੰਦਾ ਭਾਅ ਜੀ ਤੁਸੀਂ ਨਾ ਲੜੋ ਵੀ ਦਾਰੂ ਪੀਤੀ ਆ, ਅਸੀਂ ਲੜਨਾ ਨੀਗਾ। ਜਦ ਤੇ ਉੱਥੇ ਮੁਲਾਜ਼ਮ ਆ ਗਏ। ਜਦੋਂ ਮੁਲਾਜ਼ਮ ਆਏ, ਸਾਰੇ ਜਣੇ ਚਲੇ ਗਏ, ਇਨੋਵਾ ਵਾਲੇ ਵੀ ਚਲੇ ਗਏ, ਅਸੀਂ ਵੀ ਚਲੇ ਗਏ। ਜਦੋਂ ਅਸੀਂ ਉੱਥੋਂ ਸਮਾਨ ਆਪਣਾ ਲੈ ਕੇ ਤੁਰੇ, ਅਸੀਂ ਆਪਣੇ ਪਿੰਡ ਵੱਲ ਨੂੰ ਆਉਂਦੇ ਪਏ ਸੀਗੇ, ਉਹਨੇ ਸਾਡੀ ਗੱਡੀ ਮਗਰ ਲਾ ਲਈ। ਜਦੋਂ ਆਪਣੇ ਅਸੀਂ ਪਿੰਡ ਪਹੁੰਚੇ, ਸਾਡੇ ਉਹਨੇ ਜਾ ਕੇ ਗੱਡੀ ਮੂਹਰੇ ਪਿੱਛੇ ਲਿਆ ਕੇ ਵਿੱਚ ਮਾਰੀ ਉਹਨੇ ਸਾਡੇ। ਫਿਰ ਨਾਲ ਦਾ ਮੁੰਡਾ ਉਹਨਾਂ ਦਾ ਇੱਕ ਬਾਹਰ ਆਇਆ ਜੀ, ਉਹਨਾਂ ਨੂੰ ਤੂੰ ਤੂੰ ਮੈਂ ਮੈਂ ਹੋਣ ਲੱਗ ਪਈ ਸਾਡੀ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਉਹਨੇ ਸਾਡੇ ਗੱਡੀ ਦੜਾ ਲਈ ਮੂਹਰੇ ਆਪਣੇ। ਗੱਡੀ ਦੜਾ ਕੇ ਜੀ ਉਹਨੇ ਗੱਡੀ ਇੱਕ ਡੇਢ ਕਿਲੋਮੀਟਰ ਤੋਂ ਅੱਗੇ ਮੋੜ ਕੇ ਮੋੜ ਕੱਟ ਕੇ ਲਿਆਂਦਾ। ਅਸੀਂ ਉਹਨਾਂ ਬੰਦੇ ਨਾਲ ਉਹਨਾਂ ਦੇ ਬੰਦੇ ਨਾਲ ਗੱਲ ਕਰਦੇ ਪਏ ਸੀਗੇ, ਉਹਨੇ ਸਿੱਧੀ ਲਿਆ ਕੇ ਸਾਡੇ ਵਿੱਚ ਨਾਲ ਦੇ ਮੁੰਡੇ 'ਚ ਤਿੰਨ ਜਣਿਆਂ 'ਚ ਗੱਡੀ ਮਾਰੀ। ਸਾਡਾ ਇੱਕ ਨਾਲ ਦਾ ਮੁੰਡੇ ਦੀ ਉੱਥੇ ਹੀ ਡੈਥ ਹੋ ਗਈ।
ਉਹ ਕਿਹਦੇ ਨਾਲ ਬੈਠਾ ਸੀ ਜਿਹੜਾ ਮੁੰਡੇ ਦੀ ਡੈਥ ਹੋਈ? ਉਹ ਕਿਹਦੇ ਨਾਲ ਬੈਠਾ ਸੀ ਗੱਡੀ 'ਚ?
ਬੈਠਾ ਨਾ ਸੀ, ਅਸੀਂ ਖੜ੍ਹੇ ਸੀਗੇ।
ਇੱਕੋ ਹੀ ਮੋਟਰਸਾਈਕਲ 'ਤੇ ਸੀ ਤੁਸੀਂ?
ਹਾਂਜੀ, ਮੋਟਰਸਾਈਕਲ ਸਾਡਾ ਇੱਕ ਸੀਗਾ, ਮੇਰੇ ਅਤੇ ਮੇਰੇ ਨਾਲ ਦਾ ਮੁੰਡਾ ਜਿਹੜਾ ਵਿਪਨ ਆ, ਉਹਦੀ ਜਿਹਦੇ ਉਹ ਉਹ ਸੱਟਾਂ ਲੱਗੀਆਂ ਆ, ਉੱਪਰ ਐਡਮਿਟ ਆ। ਅਸੀਂ ਦੋਨੇ ਜਣੇ ਮੋਟਰਸਾਈਕਲ 'ਤੇ ਸੀਗੇ, ਬਾਕੀ ਇਹ ਸਾਰੇ ਜਣੇ ਉੱਥੇ ਸਾਡੇ ਪਿੰਡ ਖੜ੍ਹੇ ਸੀਗੇ ਮੌਕੇ 'ਤੇ, ਜਿੱਥੇ ਸਕੂਟਰੀ ਖੜ੍ਹੀ ਸੀਗੀ ਸਾਡੀ।
ਜਿਨ੍ਹਾਂ ਨੇ ਤੇ ਤੁਹਾਡੇ ਗੱਡੀ ਚੜਾਈ ਉੱਪਰ, ਉਹ ਕੌਣ ਹੈ ਲੋਕ?
ਉਹ ਠੌਲੀ ਦੇ ਬੰਦੇ ਆ ਜੀ, ਇੱਕ ਠੌਲੀ ਦਾ ਬੰਦੇ ਆ ਜੀ, ਉਹਨਾਂ ਦਾ ਨਾਮ ਦੋਵਾਂ ਦਾ ਤਾਂ ਨਹੀਂ ਪਤਾ, ਇੱਕ ਦਾ ਪਤਾ ਹੈ ਜੀ ਸਾਨੂੰ। ਉਹ ਦੂਜਾ ਰਿੰਕੂ ਰਿ ਰਿੱਕੀ ਰਿੱਕੀ ਟੈਂਟ ਵਾਲਾ। ਨਹੀਂ, ਉੱਥੇ ਹੀ ਉਹਦੀ ਮੌਤ ਹੋ ਗਈ ਸੀਗੀ ਜੀ, ਉਹ ਮੌਕੇ 'ਤੇ ਮੌਤ ਹੋ ਗਈ ਸੀਗੀ।
ਹੂੰ ਹੂੰ।
ਅਸੀਂ ਦੋ ਜਣੇ ਉਹਨੂੰ ਬਿਠਾ ਕੇ ਇੱਥੇ ਮੋਟਰਸਾਈਕਲ 'ਤੇ ਲੈ ਕੇ ਆਏ ਐਮਰਜੈਂਸੀ।
ਕੀ ਨਾਂ ਜਿਹਦੀ ਮੌਤ ਹੋਈ ਹੈ?
ਜੀ ਰੋਹਿਤ ਕੁਮਾਰ।
ਕਿੰਨੀ ਕੁ ਵਾਰ ਗੱਡੀ ਉਹਦੇ ਉੱਤੇ ਉੱਪਰ ਚੜਾਈ ਮੁੰਡੇ ਦੇ?
ਤਿੰਨ ਚਾਰ ਵਾਰ ਗੱਡੀ ਉਹਦੇ ਉੱਪਰ ਇੱਧਰ ਉੱਧਰ ਕਰਦੇ ਰਹੇ ਜੀ, ਉਹਨੇ ਗੱਡੀ ਬਹੁਤ ਤੇਜ਼ ਸੀਗੀ।
ਫਿਰ ਤੁਸੀਂ ਤੁਸੀਂ ਕੋਸ਼ਿਸ਼ ਨਹੀਂ ਕੀਤੀ ਉਹਨੂੰ ਰੋਕਣ ਦੀ?
ਇੱਕ ਵਾਰ 'ਚ ਅਸੀਂ ਕੋਸ਼ਿਸ਼ ਕਰਦੇ ਸੀਗੇ, ਅਸੀਂ ਕੋਸ਼ਿਸ਼ ਕਰਦੇ ਸੀ, ਜਦੋਂ ਕੋਸ਼ਿਸ਼ ਕਰਦੇ ਮੂਹਰੇ ਆਉਂਦੇ ਸੀਗੇ ਵੀ ਗੱਡੀ ਉੱਪਰ ਚੜ੍ਹਾਉਂਦੇ ਸੀਗੇ ਸਾਡੇ ਉਹ। ਅਸੀਂ ਕੋਸ਼ਿਸ਼ ਕਰਦੇ, ਇੱਟਾਂ ਰੋੜੇ ਮਾਰੇ ਉਹਨਾਂ ਦੇ, ਗੱਡੀ ਰੋਕ, ਪਰ ਉਹਨੇ ਗੱਡੀ ਨਹੀਂ ਰੋਕੀ।
ਕਿੰਨੇ ਲੋਕ ਸੀ ਉਹ ਗੱਡੀ ਦੇ ਵਿੱਚ?
ਉਹ ਚਾਰ ਜਣੇ ਸੀਗੇ ਜੀ।
ਤੁਸੀਂ ਮੌਕੇ 'ਤੇ ਪੁਲਿਸ ਨੂੰ ਸੂਚਨਾ ਨਹੀਂ ਦਿੱਤੀ?
ਨਹੀਂ, ਪੁਲਿਸ ਨੂੰ ਸੂਚਨਾ ਸਾਨੂੰ ਤਾਂ ਇਹ ਸੀਗਾ ਵੀ ਸਾਡਾ ਨਾਲ ਦਾ ਬੰਦਾ ਫੱਟੜ ਹੋ ਗਿਆ, ਅਸੀਂ ਨਾਲ ਉਹਨੂੰ ਚੱਕ ਕੇ ਦਬ ਦਬ ਦੋ ਜਣੇ ਮੋਟਰਸਾਈਕਲ 'ਤੇ ਇੱਥੇ ਲੈ ਗਏ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਅ ਜੀ ਇਹ?
ਇਹ ਭਾਅ ਜੀ ਦਸ ਤੋਂ ਗਿਆਰਾਂ ਗਿਆਰਾਂ ਕੁ ਵਜੇ ਦੇ ਵਿੱਚ ਵਿੱਚ ਇਹ ਕੰਮ।
ਅਤੇ ਕਿੰਨੇ ਬੰਦੇ ਫੱਟੜ ਆ ਹੁਣ ਇਹਦੇ ਹੋਸਪਿਟਲ ਦਾਖਲ, ਕਿੰਨੇ ਜਣੇ?
ਸਾਡੇ ਬੰਦੇ ਭਾਅ ਜੀ, ਇੱਕ ਬੰਦਾ ਭਾਅ ਜੀ ਸਾਡਾ ਫੱਟੜ ਆ, ਦੋ ਬੰਦੇ।
ਹਾਂਜੀ। ਦੋ ਬੰਦੇ ਆ।
ਹਾਂਜੀ, ਦੋ ਬੰਦੇ।
ਉਧਰ ਉਕਤ ਸਾਰੀ ਵਾਰਦਾਤ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ। ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਮੁਤਾਬਕ ਸਤਨਾਮਪੁਰਾ ਪੁਲਿਸ ਨੇ ਛਾਪੇਮਾਰੀ ਕਰਕੇ ਕੁਝ ਨੌਜਵਾਨਾਂ ਨੂੰ ਅਤੇ ਇੱਕ ਕਾਰ ਨੂੰ ਕਬਜ਼ੇ ਵਿੱਚ ਲੈ ਲਿਆ ਹੈ, ਪਰ ਅਜੇ ਤੱਕ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ।